ਤੁਸੀਂ ਦੇਖ ਰਹੇ ਹੋ ਲੁਧਿਆਣਾ ਪ੍ਰਾਈਮ ਤੇ ਮੈਂ ਹਾਂ ਅਨੂਪ ਬੈਂਸ। ਪੰਜਾਬ ਦੇ ਵਿੱਚ law and order the situation ਜਿਹੜੀ ਦਿਨੋਂ ਦਿਨ ਬਹੁਤ ਹੀ ਜ਼ਿਆਦਾ ਖਰਾਬ ਹੋ ਰਹੀ ਹੈ। ਆਏ ਦਿਨ ਅਸੀਂ ਕੋਈ ਨਾ ਕੋਈ ਵਾਰਦਾਤ ਦੇਖਦੇ ਹਾਂ, ਜਿਹਦੇ ਵਿੱਚ ਲੁੱਟ ਖੋਹ ਦੀਆਂ ਵਾਰਦਾਤਾਂ ਤਾਂ ਬਹੁਤ ਆਮ ਹੋ ਚੁੱਕੀਆਂ ਨੇ। ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਜਿਹੜੇ ਨਸ਼ੇੜੀ ਨੇ ਜਾਂ ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਵੱਲੋਂ ਆਏ ਦਿਨ ਕੋਈ ਨਾ ਕੋਈ ਵੱਡੀ ਲੁੱਟ ਨੂੰ ਅੰਜਾਮ ਦਿੱਤਾ ਜਾਂਦਾ। ਇਸੇ ਤਰ੍ਹਾਂ ਦੀ ਇੱਕ ਘਟਨਾ ਨੂੰ ਅੱਜ ਅੰਜਾਮ ਲਾਡੋਵਾਲ ਦੇ ਨੇੜੇ ਦਿੱਤਾ ਗਿਆ ਹੈ, ਜਿਸ ਦੇ ਵਿੱਚ ਇੱਕ ਬਾਈਕ ਸਵਾਰ ਆਪਣੇ ਕਿਸੇ ਕੰਮ ਦੇ ਲਈ ਲੁਧਿਆਣੇ ਆ ਰਿਹਾ ਸੀਗਾ ਔਰ ਰਸਤੇ ਦੇ ਵਿੱਚ ਉਸ ਨੂੰ ਰੋਕ ਕੇ, ਦਾਤਰ ਦਿਖਾ ਕੇ ਉਹਦੀ ਬਾਈਕ ਜਿਹੜੀ ਹੈ ਖੋਹ ਲਈ ਗਈ ਹੈ। ਔਰ ਹੈਰਾਨੀਜਨਕ ਇਸ ਪੂਰੇ ਮਾਮਲੇ ਦੇ ਵਿੱਚ ਗੱਲ ਇਹ ਵੀ ਹੈ ਕਿ ਜਦੋਂ ਉਸ ਸ਼ਖਸ ਵੱਲੋਂ ਇੱਕ zomato ਰਾਈਡਰ ਨੂੰ ਦੇਖਿਆ ਗਿਆ, ਤਾਂ zomato ਰਾਈਡਰ ਵੱਲੋਂ ਜਦੋਂ ਹੈਲਪ ਦੀ ਉਮੀਦ ਕੀਤੀ, ਤਾਂ ਬਾਅਦ ਵਿੱਚ ਪਤਾ ਚੱਲਦਾ ਹੈ ਕਿ ਉਹ zomato ਵਾਲਾ ਰਾਈਡਰ ਵੀ ਉਹਨਾਂ ਸਨੈਚਰਾਂ ਦੇ ਨਾਲ ਹੀ ਰਲਿਆ ਹੋਇਆ ਸੀਗਾ ਔਰ ਬਾਈਕ ਉਹਨਾਂ ਦੀ ਜਿਹੜੀ ਹੈ ਖੋਹ ਲਈ ਗਈ ਹੈ। ਸੋ ਇਸ ਮਾਮਲੇ ਦੀ ਹੋਰ ਜਾਣਕਾਰੀ ਲੈਣ ਦੇ ਲਈ ਬੂਟਾ ਰਾਮ ਜੀ ਨਾਲ ਗੱਲ ਕਰਾਂਗੇ, ਜਿਨ੍ਹਾਂ ਦੀ ਬਾਈਕ ਖੋਹੀ ਗਈ ਹੈ, ਔਰ ਗੱਲਬਾਤ ਪੁਲਿਸ ਅਫਸਰਾਂ ਨਾਲ ਵੀ ਕਰਾਂਗੇ, ਕਿਉਂਕਿ ਉਹਨਾਂ ਵੱਲੋਂ ਵੀ ਤਫਤੀਸ਼ ਜਿਹੜੀ ਹੈ ਇਸ ਮਾਮਲੇ ਦੇ ਵਿੱਚ ਜਾਰੀ ਹੈ। ਹਾਂਜੀ ਬ੍ਰਦਰ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸਰ ਬੂਟਾ ਰਾਮ ਆ, ਮੈਂ ਮਠੱਡਾ ਕਲਾਂ, ਥਾਣਾ ਫਿਲੌਰ, ਜ਼ਿਲ੍ਹਾ ਜਲੰਧਰ ਦਾ ਰਹਿਣ ਵਾਲਾ ਹਾਂ। ਅੱਜ ਤਕਰੀਬਨ ਮੈਂ 2:30 ਵਜੇ ਦੇ ਕਰੀਬ ਮੈਂ ਲੁਧਿਆਣਾ ਆ ਰਿਹਾ ਸੀ ਇਕੱਲਾ ਆਪਣੇ ਬਾਈਕ 'ਤੇ। ਮੇਰੇ ਨਾਲ ਇੱਕ ਮਗਰ ਮਗਰ ਬਿਨਾਂ ਨੰਬਰ ਪਲੇਟ ਤੋਂ ਐਕਟਿਵਾ ਆ ਰਹੀ, ਜਿਹਦੇ ਵਿੱਚ ਦੋ ਪਰਸਨ ਸੀਗੇ। ਉਹਨਾਂ ਨੇ ਮੈਨੂੰ ਇੱਕਦਮ ਹੀ ਦਾਤ ਦੇ ਨਾਲ ਘੇਰਨ ਦੀ ਥ੍ਰੈਟ ਕੀਤਾ। ਜਿੱਦਾਂ ਹੀ ਮੈਨੂੰ ਘੇਰਿਆ ਤੇ ਮੇਰਾ ਮੋਟਰਸਾਈਕਲ ਖੋਹਣ ਦੀ ਕੋਸ਼ਿਸ਼ ਕੀਤੀ। ਮੈਂ ਹੈਲਪ ਲਈ ਹੈਲਪ ਮੰਗੀ। ਇੱਕ zomato ਦੇ ਵਰਦੀ ਪਾਈ ਸੀ, zomato ਦਾ ਬੈਗ ਪਾਇਆ, ਉਹ ਮੇਰੇ ਵੱਲ ਪਰਸਨ ਆਇਆ। ਮੈਂ ਸੋਚਿਆ ਕਿ ਮੇਰੀ ਹੈਲਪ ਕਰਨ ਲਈ ਆ ਰਿਹਾ, ਲੇਕਿਨ ਉਹ ਵੀ ਨਾਲ ਸੀਗਾ ਰਲਿਆ ਹੋਇਆ, ਜਿਨ੍ਹਾਂ ਨੇ ਮੇਰੀ ਬਾਈਕ ਖੋਹ ਲਈ ਔਰ ਖੋਹ ਕੇ ਲਾਡੋਵਾਲ ਦੀ ਤਰਫ ਫਰਾਰ ਹੋ ਗਏ।
ਇਹ ਐਗਜ਼ੈਕਟ ਜਿਹੜਾ ਇਨਸੀਡੈਂਟ ਕਿਹੜੀ ਜਗ੍ਹਾ ਹੋਇਆ?
ਇਹ ਜੀ ਕਾਦੀਆਂ ਮੋੜ ਤੋਂ ਆ, ਜਦੋਂ ਆਪਾਂ ਲਾਡੋਵਾਲ ਤੋਂ ਅੱਗੇ ਆਉਂਦੇ, ਕਾਦੀਆਂ, ਕਾਦੀਆਂ ਪਿੰਡ ਮੋੜ ਪੈਂਦਾ, ਉੱਥੇ ਹੋਇਆ ਜੀ।
ਤੇ ਕਿੰਨੇ ਸ਼ਖਸ ਸੀਗੇ ਐਕਟਿਵਾ?
ਉਹ ਐਕਟਿਵਾ ਤੇ ਦੋ ਜਣੇ ਸੀਗੇ ਜੀ, ਇੱਕ ਇਕੱਲਾ ਮੋਟਰਸਾਈਕਲ ਤੇ ਸੀਗਾ ਜੀ।
ਤੁਸੀਂ ਕੋਈ ਨੰਬਰ ਨੋਟ ਕਰਨ ਚ ਕਾਮਯਾਬ ਹੋਏ ਹੋ?
ਨੰਬਰ ਬਿਨਾਂ, ਐਕਟਿਵਾ ਬਿਨਾਂ ਨੰਬਰ ਪਲੇਟ ਤੋਂ ਸੀ।
ਔਰ ਜਿਹੜਾ ਦੂਸਰਾ zomato ਵਾਲਾ?
ਸਰ, ਉਹ ਦੂਸਰੀ ਸਾਈਡ ਤੇ ਸੀਗਾ, ਉਹਦਾ ਇਕੱਲਾ ਨੰਬਰ 1016 ਹੀ ਮੈਨੂੰ ਯਾਦ ਆਇਆ।
ਬਾਈਕ ਕਿਹੜੀ ਸੀਗੀ?
ਬਾਈਕ ਪਲੈਟੀਨਾ ਸੀਗਾ ਜੀ।
ਕਿਹੜੇ ਕਲਰ?
ਇਹ ਗੋਲਡਨ ਤੇ ਬਲੈਕ ਜੋ ਆਮ ਆਉਂਦਾ ਹੀ ਹੈ ਕਲਰ।
ਔਰ ਐਕਟਿਵਾ ਕਿਹੜੇ ਕਲਰ ਦੀ?
ਐਕਟਿਵਾ ਗ੍ਰੇ ਕਲਰ ਬਲੈਕ ਜਿਹੜਾ।
ਭਾਈ, ਤੁਸੀਂ ਕਿੱਥੇ ਜਾ ਰਹੇ ਹੋ?
ਸਰ, ਮੈਂ ਲੁਧਿਆਣਾ ਆ ਰਿਹਾ ਸੀਗਾ ਜੀ ਬਾਈਪਾਸ।
ਪਹਿਲੀ ਵਾਰੀ ਹੋਇਆ ਆਪਣੇ ਨਾਲ?
ਹਾਂਜੀ ਸਰ, ਅੱਜ ਪਹਿਲੀ ਵਾਰ ਹੋਇਆ ਜੀ ਇੱਦਾਂ।
ਇੱਥੇ ਜੋਬ ਕਰਦੇ ਹੋ?
ਨਹੀਂ ਸਰ, ਅੱਜ ਮੈਂ ਸੇਲਜ਼ਮੈਨ ਲਈ ਆਇਆ ਸੀ ਮਿਲਣ, ਉਹ ਵੀ ਮੁੰਡਾ ਮੌਕੇ ਤੇ ਪਹੁੰਚ ਗਿਆ ਸੇਲਜ਼ਮੈਨ ਆਈਡੀਆ ਵੀ।
ਕੋਈ ਹੋਰ ਨੁਕਸਾਨ ਵੀ ਹੋਇਆ ਤੁਹਾਡਾ ਫੋਨ ਵਗੈਰਾ ਦਾ ਸਨੈਚਿੰਗ?
ਨਹੀਂ ਸਰ, ਹੋਰ ਕੋਈ ਨੁਕਸਾਨ ਨਹੀਂ ਹੋਇਆ। ਮੈਂ ਆਪਣੀ ਜਾਨ ਬਚਾਉਂਦਾ ਹੋਇਆ ਸਰ ਮੈਂ ਫਰਾਰ ਹੋ ਗਿਆ ਉੱਥੋਂ ਨਾ, ਭੱਜ ਗਿਆ ਰੋਡ ਦੀ ਵੱਲ। ਪਰ ਕੋਈ ਹੈਲਪ ਲਈ ਲਾਗੇ ਨਹੀਂ ਆਇਆ। ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਵੀ zomato ਦੇ ਜਿਹੜੇ ਸੇਲਮੈਨ, ਇਹਨਾਂ ਤੇ ਵੀ ਭਰੋਸਾ ਨਾ ਕਰੋ। ਅੱਜ ਮੈਂ zomato ਦੇ ਸੇਲਜ਼ਮੈਨ ਤੇ, ਜਿਹੜਾ ਮੁੰਡਾ ਡਿਲੀਵਰੀ ਬਾਏ, ਉਹ 'ਤੇ ਭਰੋਸਾ ਕਰਦਾ ਹੋਇਆ ਮੈਂ ਲੁੱਟ ਦਾ ਸ਼ਿਕਾਰ ਹੋ ਗਿਆ ਜੀ।
ਔਰ ਪੁਲਿਸ ਪ੍ਰਸ਼ਾਸਨ ਨੂੰ ਤੁਹਾਡੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਇਸ ਵਿਸ਼ੇ?
ਸਰ, ਉਹ ਮੈਂ ਧੰਨਵਾਦ ਕਰਦਾ ACP ਸਾਹਿਬ ਦਾ, ਜਿਹੜੇ ਲਗਾਤਾਰ ਮੇਰੇ ਟੱਚ 'ਚ ਰਹੇ, ਲੁਧਿਆਣਾ ਕਮਿਸ਼ਨਰੇਟ ਦੀ ਪੁਲਿਸ ਔਰ ਦਿਹਾਤੀ ਪੁਲਿਸ, ਮਾਣਯੋਗ ਲਾਡੋਵਾਲ ਥਾਣਾ ਦੇ SHO ਮੇਰੇ ਨਾਲ। ਹਰ ਕੈਮਰਾ, ਹਰ ਨਾਕਾ ਚੈੱਕ ਕੀਤਾ ਗਿਆ। ਅਸੀਂ ਕੁਝ ਟਰੇਸ ਕਰਨ ਦੇ ਵਿੱਚ ਹੱਦ ਵਿੱਚ ਪਾਸ ਵੀ ਹੋਏ ਹਾਂ।
ਜੀ, ਕੋਈ ਜਾਣਕਾਰੀ ਮਿਲ ਪਾਈ ਹੈ ਤੁਹਾਨੂੰ?
ਹਾਂਜੀ ਸਰ, ਪਾਈ ਪਾਈ। ਮੇਰੇ ਪਾਸ ਫੋਟੋ ਹੈ ਸਰ ਉਹਨਾਂ ਲੁਟੇਰਿਆਂ ਦੀ। ਜਦੋਂ ਮੈਂ ਦੂਰ ਗਿਆ ਤਾਂ ਮੈਂ ਫੋਟੋ ਕਲਿੱਕ ਕਰ ਲਈ ਸੀ ਸਰ ਉਹਨਾਂ ਦੀ।
ਤੇ ਕੀ ਡਿਮਾਂਡ ਰੱਖਦੇ ਹੋ ਹੁਣ ਪ੍ਰਸ਼ਾਸਨ ਤੋਂ?
ਮੈਂ ਪ੍ਰਸ਼ਾਸਨ ਤੋਂ, ਪੁਲਿਸ ਤੋਂ ਇਨਸਾਫ ਦਿਵਾਇਆ ਜਾਵੇ, ਮੋਟਰਸਾਈਕਲ ਨੂੰ ਬਰਾਮਦ ਕੀਤਾ ਜਾਵੇ, ਲੁੱਟਾਂ ਖੋਹਾਂ ਨੂੰ ਸਰ ਰੋਕਣ ਵਿੱਚ ਨਸ਼ੇੜੀਆਂ ਨੂੰ ਜੇਲ੍ਹ 'ਚ ਦਿੱਤਾ ਜਾਵੇ ਸਰ।